ਕਬੀਰ ਸਾਹਿਬ ਕਹਿੰਦੇ ਨੇ, ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਜਮ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਮ, ਰੋਗਾਂ ਦੇ ਜਮ, ਵਿਸ਼ਿਆਂ ਵਿਕਾਰਾਂ ਦੇ ਜਮ। ਜਿੱਦਣ ਕਹਿੰਦੇ ਇਹਨਾਂ ਨੇ ਠੇਂਗੇ ਮਾਰਨੇ ਨੇ ਨਾ, ਠੇਡੇ ਜ਼ਿੰਦਗੀ ਮਾਰੇਗੀ, ਤੇਰੇ ਤੋਂ ਸਹੇ ਨਹੀਂ ਜਾਣੇ। ਜਿੱਦਣ ਨਾਮੁਰਾਦ ਬਿਮਾਰੀ ਨੇ ਆ ਕੇ ਘੇਰ ਲਿਆ, ਤੇਰੇ ਤੋਂ ਉਹ ਦਰਦ, ਉਹ ਤਕਲੀਫ ਸਹੀ ਨਹੀਂ ਜਾਣੀ। ਇਹ ਤੇ ਸਾਡੇ ਵੱਡੇ ਮਹਾਂਪੁਰਖਾਂ ਦਾ ਤਰਸ ਹੈ, ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਦਾ। ਇਹ ਪੰਕਤੀਆਂ ਉਹਨਾਂ ਤੇ ਢੁਕਦੀਆਂ ਨੇ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਕਿੱਡੀ ਵੱਡੀ ਕਿਰਪਾ ਤੁਸੀਂ ਸਾਨੂੰ, ਅੰਚਲ ਕਹਿੰਦੇ ਨੇ ਗੋਦ ਲੈਣਾ, ਗੋਦ ਵਿੱਚ ਬਹਾ ਲੈਣਾ, ਅੰਚਲ। ਸਾਡੇ ਕਿੱਡੇ ਹੀ ਵੱਡੇ ਭਾਗ ਨੇ, ਤੁਸਾਂ ਨੇ ਸਾਨੂੰ ਆਪਣੀ ਗੋਦ ਵਿੱਚ ਬਹਾਇਆ। ਹੋ ਸਕਦਾ ਮੈਂ ਵੀ ਬਿਮਾਰ ਹੁੰਦਾ, ਹੋ ਸਕਦਾ ਕੀ ਪਤਾ ਕਦੋਂ ਬੰਦੇ ਨਾਲ ਕੀ ਹੋ ਜਾਣਾ, ਪਰ ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਇਹ ਤੁਹਾਡੇ ਤੇ ਸਾਡੇ ਸਾਰਿਆਂ ਦੇ ਵੱਡੇ ਕਰਮ ਨੇ ਜੋ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਲਿਆ ਕੇ ਬਹਾ ਲਿਆ। ਇਹੀ ਸਮਾਂ, ਇਹੀ ਵੇਲਾ ਹੈ। ਇਸੇ ਨੂੰ ਮਹਾਰਾਜ ਕਹਿੰਦੇ ਨੇ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।